ਹੋਲੇ ਮਹੱਲੇ ਨੂੰ ਸਮਰਪਿਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਬੀਆਰਐਸ ਨਗਰ ਵਿਖੇ ਸਿੱਖੀ ਨਾਲ ਜੋੜਨ ਤੇ ਚੰਗੀ ਸਿਹਤ ਦੇ ਲਈ ਖੇਡਾਂ ਕਰਵਾਈਆਂ ਗਈਆਂ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੋਲੇ ਮਹੱਲੇ ਨੂੰ ਸਮਰਪਿਤ ਅਸੀਂ ਪ੍ਰੋਗਰਾਮ ਬੜੇ ਸੁਚੱਜੇ ਢੰਗ ਨਾਲ ਕਰਵਾਉਂਦੇ ਹਾਂ, ਜਿਸ ਦੇ ਵਿੱਚ ਰੰਗਾਂ ਦੀ Holi ਨੂੰ ਛੱਡ ਕੇ ਖੇਡਾਂ ਦੀ Holi ਮਨਾਈ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਭਜੋਤ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਬੀ ਬਾਈ ਬੀਆਰਐਸ ਨਗਰ ਖੇਤਰ ਦੇ ਵਿੱਚ ਜਿਹੜਾ ਇਹ ਹੋਲਾ ਮਹੱਲਾ ਖੇਡ ਤੇ ਖਿਡਾਰੀ ਸਾਦਾ ਜੀਵਨ ਉੱਚ ਉਚਾਰੀ ਦੇ ਸੰਕਲਪ ਨੂੰ ਖੇਡਾਂ ਦਾ ਪ੍ਰਦਰਸ਼ਨ ਹੋ ਰਿਹਾ ਹੈ, ਇਹ ਬਾਬਾ ਈਸ਼ਰ ਸਿੰਘ ਪਬਲਿਕ ਸਕੂਲ ਵਿਖੇ ਹੋ ਰਿਹਾ ਹੈ। ਇਹ ਪ੍ਰਦਰਸ਼ਨ ਪਿਛਲੇ ਦੋ ਦਹਾਕਿਆਂ ਤੋਂ ਚੱਲ ਰਿਹਾ ਹੈ। ਇਹ ਸਿਰਫ ਸਿਰਫ ਸਾਡਾ ਇਹ ਮੰਤਵ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਸ਼ੁਰੂਆਤ ਤੋਂ ਹੀ ਰਿਹਾ ਹੈ ਕਿ ਜੋ ਹੁੜਦੰਗਬਾਜ਼ੀ, ਜੋ ਗੰਦੇ ਰੰਗਾਂ ਦੇ ਨਾਲ ਔਰ ਨਸ਼ਿਆਂ ਦੇ ਨਾਲ ਅੱਜ ਦੇ ਤਿਉਹਾਰ ਦਾ ਜੋ ਰੂਪ ਵਿਗੜਿਆ ਹੋਇਆ ਹੈ, ਆਓ ਉਸ ਰੂਪ ਨੂੰ ਬਦਲਦੇ ਹੋਏ, ਆਪਣੇ ਅਮੀਰ ਵਿਰਸੇ ਦੇ ਨਾਲ, ਹੋਲੇ ਦੇ ਨਾਲ ਜੋੜਦੇ ਹੋਏ, ਗੁਰੂ ਦੀ ਅਮੀਰ ਵਿਰਸੇ ਨਾਲ ਜੋੜ ਕੇ, ਗੁਰਬਾਣੀ ਦੇ ਨਾਲ ਜੋੜ ਕੇ, ਬੱਚਿਆਂ ਨੂੰ ਉਸਾਰੀ ਖੇਡਾਂ ਦੇ ਨਾਲ ਜੋੜ ਕੇ ਅਸੀਂ ਉਹਨਾਂ ਦਾ ਪੂਰਾ ਸਮਾਂ ਇਸ ਵੱਲ ਲਾਈਏ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਖੁਦ ਦੀ ਉਹ ਨੁਹਾਰ ਬਦਲ ਸਕਣ, ਆਉਣ ਵਾਲੇ ਸਮਾਜ ਦੀ ਨੁਹਾਰ ਬਦਲ ਸਕਣ। ਮਾਂ ਪਿਓ ਦੇ ਨਾਲ ਇੱਥੇ ਪਹੁੰਚ ਕੇ ਪੂਰਾ ਦਿਨ ਉਹ ਖੇਡ ਖੇਡਦੇ ਨੇ, ਆਪਣੇ ਅਮੀਰ ਵਿਰਸੇ ਗੱਤਕੇ ਨੂੰ ਦੇਖਦੇ ਹੋਏ, ਅਮੀਰ ਵਿਰਸੇ ਦੀ ਜਾਣਕਾਰੀ ਪ੍ਰਾਪਤ ਕਰਦੇ ਹੋਏ, ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਦੇ ਔਰ ਗੁਰੂ ਸ਼ਬਦ ਦਾ ਪ੍ਰਚਾਰ ਹਰ ਪਾਸੇ ਲੈ ਕੇ ਜਾਂਦੇ ਨੇ। ਸੌ ਸਾਲਾ ਜੈਤੋ ਦੇ ਮੋਰਚੇ ਨੂੰ ਸਮਰਪਿਤ ਇਹ ਖੇਡ ਸਮਾਗਮ ਹੈ। ਆਓ ਉਹ ਸ਼ਹੀਦਾਂ ਨੂੰ ਵੀ ਅਸੀਂ ਯਾਦ ਕਰੀਏ ਔਰ ਯਾਦ ਕਰਦੇ ਹੋਏ ਅਸੀਂ ਇਹ ਸੰਕਲਪ ਕਰੀਏ ਕਿ ਹਮੇਸ਼ਾ ਹੀ ਸਚਿਆਰ ਮੁਰਖ ਮਨੁੱਖ ਬਣਦੇ ਹੋਏ, ਆਉਣ ਵਾਲੇ ਸਮੇਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਸਾਰਾ ਕਰਦੇ ਹੋਏ, ਬੇਗਮਪੁਰੀ ਮਾਹੌਲ ਸਿਰਜਦੇ ਹੋਏ, ਸਰਬੱਤ ਦੇ ਭਲੇ ਲਈ ਅਸੀਂ ਹਮੇਸ਼ਾ ਹੀ ਤਤਪਰ ਰਵਾਂਗੇ।